ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ। ਆਮ ਆਦਮੀ ਪਾਰਟੀ।
ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ।
ਜਿੰਦਾਬਾਦ। ਇਨਕਲਾਬ
ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਗਰੀਬਾਂ ਦੀ ਪਾਰਟੀ ਜਿੰਦਾਬਾਦ। ਗਰੀਬਾਂ ਦੀ ਪਾਰਟੀ ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਗਰੀਬਾਂ ਦੀ ਪਾਰਟੀ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। balbir singh pannu ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ, ਇਨਕਲਾਬ।
ਜਿਹੜਾ ਤੁਹਾਨੂੰ ਖਾਊਗਾ ਤੇ ਤੁਹਾਨੂੰ ਢਾਊਗਾ, ਉਹ ਬੱਬਰ ਸ਼ੇਰ। ਸ਼ੇਰ ਚਾਰ ਤਰ੍ਹਾਂ ਦੇ ਨੇ। ਮਰਦ ਆ ਪੰਨੂ ਸਾਹਿਬ, ਮਰਦ ਨੇ, ਬਣਾ ਕੇ ਵੇਖੋ ਇਹਨਾਂ ਨੂੰ, ਵੋਟਾਂ ਪਾਓ ਤਗੜੇ ਹੋ ਗਏ। ਜੇ ਮੰਦਰ ਮਾਤਾ ਚਿੰਤਪੁਰਨੀ ਦਾ ਬਣਿਆ ਤੇ ਗੁਰਦੁਆਰਾ ਸਾਹਿਬ ਨਹੀਂ ਬਣਾਇਆ? ਮੈਨੂੰ ਪਿੰਡ ਦੇ ਕਈਏ ਬੰਦਿਆਂ ਕਿਹਾ, ਤੂੰ ਕੀ ਲੈਣਾ ਮੰਦਰ ਚੋਂ? ਤੇ ਮੈਂ ਕਿਹਾ, ਤੁਸੀਂ ਕੀ ਲੈਣਾ ਗੁਰਦੁਆਰਾ ਸਾਹਿਬ? ਗੁਰਦੁਆਰਾ ਸਾਹਿਬ 'ਚ ਗੁਰੂ, ਮੰਦਰ 'ਚ ਗੁਰੂ, ਮਸਜਿਦ ਵਿੱਚ ਗੁਰੂ, ਮੱਕੇ ਗੁਰੂ, ਮਦੀਨੇ ਗੁਰੂ, ਹਰਿਮੰਦਰ ਸਾਹਿਬ, ਕਿੱਥੇ ਗੁਰੂ ਨਹੀਂ ਹੈਗਾ? ਫੇਰ ਅਸੀਂ ਮੰਦਰਾਂ ਨੂੰ ਕਿਉਂ ਮਾੜਾ ਕਹਿੰਦੇ ਆ? ਸਾਰੇ ਰੱਬ ਵਸਦਾ। ਇਹ ਬਾਜੀਗਰਾਂ ਦਾ ਡੇਰਾ ਨਹੀਂ, ਇਹ ਟੱਪਰੀਆਂ ਨਹੀਂ। ਮੈਂ ਵਾਅਦਾ ਕੀਤਾ ਸੀ ਆਪਣੇ ਬਾਪੂ ਪਿਓ ਦੇ ਸਾਹਮਣੇ, ਆਪਣੇ ਭਰਾ, ਮੇਰੇ ਭਰਾ ਸਰਪੰਚ ਨੇ ਆਉਣਾ ਸੀ ਤੁਹਾਡੇ ਦਰਸ਼ਨ ਕਰਨ ਦੀ, ਉਹਨੇ ਆਪਰੇਸ਼ਨ ਕਰਾਇਆ ਹਾਰਟ ਦਾ ਬਹੁਤ ਤਗੜਾ, ਉਹ ਮਾਫੀ ਮੰਗਦਾ ਸੀ, ਉਹਦੀ ਹਾਜ਼ਰੀ ਲਾ ਲਿਓ। ਅੱਜ ਇਸ ਪਿੰਡ ਦੀ ਸਰਪੰਚੀ ਤੁਹਾਨੂੰ ਸਰਦਾਰੀ ਮਿਲਣ ਲੱਗੀ ਆ ਸਦਾ ਵਾਸਤੇ।
ਇਹ ਸਰਦਾਰੀ ਸਾਂਭ ਲਓ, ਇਹੋ ਜਿਹਾ ਲੀਡਰ ਨਹੀਂ ਜੇ ਲੱਭਣਾ। ਤੁਹਾਡੇ ਘਰ ਸ਼ਰਾਬ ਨਹੀਂ ਜੇ ਆਉਣੀ, ਤੁਹਾਡੇ ਘਰ ਨਸ਼ੇ ਨਹੀਂ ਜੇ ਆਉਣੇ, ਤੁਹਾਨੂੰ ਮਦਦ ਤੁਹਾਡੀ ਕੀਤੀ ਜਾਣੀ ਜੇ। ਤੁਸੀਂ ਇਹਨਾਂ ਦੀ ਕਰੋ, ਇਹ ਤੁਹਾਡੀ ਕਰਨ। ਕੋਈ ਤੁਹਾਡਾ ਕੰਮ ਅੜਦਾ, ਮੈਨੂੰ ਕੰਨੋਂ ਫੜਿਓ, ਕਿਉਂਕਿ ਮੈਂ ਡੇਰੇ ਬੇਨਤੀ ਕਰਕੇ ਲਿਆਂਦਾ। ਮੈਂ ਕਦੇ ਜ਼ਿੰਦਗੀ 'ਚ ਇਹ ਡੇਰੇ ਮੰਤਰੀ ਨਾਲ ਨਹੀਂ ਆਇਆ, ਐਮਐਲਏ ਨਾਲ ਨਹੀਂ ਆਇਆ। ਮੈਂ ਪੰਨੂ ਸਾਹਿਬ ਮੰਤਰੀ ਨਹੀਂ ਗੇ, ਲੀਡਰ ਨਹੀਂ, ਇਹ ਮਰਦ ਆ। ਇਹਨਾਂ ਦੀਆਂ ਰਗਾਂ 'ਚ ਖੂਨ ਆ ਆਰਮੀ ਦਾ। ਇਹ ਆਰਮੀ ਦੇ ਜਵਾਨ ਨੇ, ਬਾਕਸਰ ਨੇ, ਪਲੇਅਰ ਨੇ। ਇਹਨਾਂ ਨੂੰ ਗਲ ਲਾਓ, ਇਹਨਾਂ ਨੂੰ ਇੱਜ਼ਤ ਦਿਓ। ਇਹੋ ਜਿਹਾ ਲੀਡਰ ਪੰਜਾਬ ਸਰਕਾਰ 'ਚ ਕੋਈ ਨਹੀਂ ਹੈਗਾ। ਚੋਟੀ ਦੇ ਲੀਡਰ ਨੇ। ਭਗਵੰਤ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਹਨਾਂ ਨੂੰ ਭਰਾਵਾਂ ਵਾਲਾ ਪਿਆਰ ਕੀਤਾ। ਆਓ ਸਾਰੇ ਰਲ ਮਿਲ ਕੇ ਅਮਨ ਸ਼ੇਰ ਸਿੰਘ ਸੈਰੀ ਨੂੰ ਇਹਨਾਂ ਦੇ ਪਿਆਰ 'ਚ ਵੋਟਾਂ ਪਾਓ, ਸਦਾ ਵਾਸਤੇ ਇਹਨਾਂ ਦੇ ਨਾਲ ਜੁੜ ਜਾਓ। ਜਿਸ ਤਰ੍ਹਾਂ ਮੈਂ ਵਾਅਦਾ ਕੀਤਾ ਸਹੁੰ ਖਾ ਕੇ ਰੱਬ ਦੀ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਬਲਕਾਰ ਸਿੰਘ ਨੇ ਵਾਅਦਾ ਕੀਤਾ। ਇਹ ਨਹੀਂ ਇੱਥੋਂ ਖਾ ਕੇ ਆਪਾਂ ਸੇਵੀਆਂ ਉੱਥੇ ਜਾ ਕੇ ਬਦਲ ਜਾਣਾ, ਉੱਥੇ ਜਾ ਕੇ ਤੁਸੀਂ ਬਦਲ ਜਾਣਾ, ਨਰਕਾਂ 'ਚ ਢੋਈ ਨਹੀਂ ਜੇ ਮਿਲਣੀ। ਮਰਦ ਬਣ ਕੇ ਰਹੋ। ਜਿੰਨੇ ਕੰਮ ਤੁਹਾਨੂੰ ਇਹਨਾਂ ਨੇ ਕਹਿਤੇ ਆ, ਅੱਜ ਤੱਕ ਇੱਕ ਵੀ ਜੇ ਤੁਹਾਡਾ ਕਿਸੇ ਨੇ ਸਵਾਰਿਆ ਤੇ ਦੱਸੋ ਕੀ ਸਵਾਰਿਆ? ਸਵਾਏ ਗਾਲਾਂ ਤੋਂ, ਸਵਾਏ ਤੁਹਾਨੂੰ ਡਰਾਉਣ ਤੋਂ।